ਸਿਰਫ 500 ਰੁਪਏ ਦੇ ਲਾਂਦੇ ਨੂੰ ਲੈ ਕੇ ਹੋਏ ਝਗੜੇ ਦੌਰਾਨ 19 ਸਾਲਾ ਨੌਜਵਾਨ ਦੀ ਮੌਤ ਪਿਓ ਗੰਭੀਰ ਰੂਪ ਵਿੱਚ ਜ਼ਖਮੀ ਮਾਮਲਾ ਗੁਰਦਾਸਪੁਰ ਪੁਲਿਸ ਦੇ ਹੀਨਪਿੰਦੇ ਕਸਬਾ ਕਾਨੂਵਾਂ ਦਾ ਹੈ ਜਿੱਥੇ ਮਹਿਜ 500 ਰੁਪਏ ਦੇ ਲੈਣ ਦੇ ਨੂੰ ਲੈ ਕੇ ਦੋ ਧੜਿਆਂ ਦੇ ਵਿੱਚ ਘਰ ਹੋਏ ਝਗੜੇ ਦੌਰਾਨ ਇੱਕ 19 ਸਾਲਾ ਨੌਜਵਾਨ ਰਾਜਨ ਮਸੀ ਦੀ ਮੌਤ ਹੋ ਗਈ ਜਦ ਕਿ ਉਸ ਦਾ ਪਿਤਾ ਬਲਵਿੰਦਰ ਮਸੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਨੂੰ ਇਲਾਜ ਲਈ ਪਹਿਲਾਂ ਸਰਕਾਰੀ ਹਸਪਤਾਲ ਕਾਨੂਵਾਂ ਵਿਖੇ ਲਿਜਾਇਆ ਗਿਆ ਪਰ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਡਾਕਟਰਾਂ ਨੇ ਉਸ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਰੈਫਰ ਕਰ ਦਿੱਤਾ ਗਿਆ ਜਿੱਥੋਂ ਉਸ ਨੂੰ ਅੰਮ੍ਰਿਤਸਰ ਲਈ ਉੱਚੇਰੇ ਇਲਾਜ ਲਈ ਰੈਫਰ ਕਰ ਦਿੱਤਾ ਗਿਆ ਹੈ ਇਸ ਲੜਾਈ ਝਗੜੇ ਦੌਰਾਨ ਇੱਟਾਂ ਰੋੜਿਆਂ ਦੀ ਖੂਬ ਵਰਤ ਹੋਈ ਜਿਸ ਦੇ ਚੱਲਦੇ ਇੱਕ ਰੋੜਾ ਰਾਜਨ ਪੁੱਤਰ ਬਲਵਿੰਦਰ ਮਸੀ ਦੇ ਸਿਰ ਵਿੱਚ ਵੱਜ ਗਿਆ ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜਿਸ ਦੀ ਬਾਅਦ ਵਿੱਚ ਮੌਤ ਹੋ ਗਈ ਇਸੇ ਝਗੜੇ ਦੌਰਾਨ ਉਸ ਦਾ ਪਿਤਾ ਬਲਵਿੰਦਰ ਮਸੀ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਪੁਲਿਸ ਵੱਲੋਂ ਕਾਰਵਾਈ ਕਰਦੇ ਕੇਸ ਦਰਜ ਕੀਤਾ ਗਿਆ ਅਤੇ ਅਗਲੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਦੇ ਵੀਰ ਤੋਂ ਹੀ ਹੈ ਨਾ ਆ ਜਾਂਦੀ ਉਹ ਇੱਥੇ ਮੱਝੇ ਦੇ ਅੱਛਾ ਤੇ ਢਾੜੀ ਦੇ ਇੱਥੇ ਦੇ ਰੋੜਾ ਬੱਜਾ ਅੱਛਾ ਢਾੜੀ ਵੀ ਸੀਰੀਆ ਦਾ ਕਰਦਾ ਪਤਾ ਹੈ ਕਿ ਕੀ ਨਾਮ ਮੁੰਡੇ ਦਾ ਕੀ ਨਾਮ ਹੈ ਜਿਹੜਾ ਹਾਂਜੀ ਰਾਜਨ ਹਾਂਜੀ ਰਾਜਨ ਹੀ ਜਿਹਦੀ ਦੱਟੋਗੀ ਉਹਦੇ ਪਿਓ ਦਾ ਕੀ ਨਾਮ ਹੈ ਬਲਵਿੰਦਰ ਸਿੰਘ ਬਲਵਿੰਦਰ ਕਿੰਨੀ ਕੁ ਉਮਰ ਸੀਗੀ ਉਹਦੀ ਪਰ ਆਹ ਫਿਰ ਵੀ ਭਾਈ ਸਾਹਿਬ ਭਾਈ ਸਾਹਿਬ ਵਿਆਹ ਸੀ ਕਹ ਕੇ ਇਕ ਵਾਰਾ ਸੀ ਇਕ ਵਾਰਾ ਹੀ ਹੈ ਜੇ ਅੱਛਾ ਹਾਂਜੀ ਕੀ ਕੰਮ ਕੀ ਕਰਦਾ ਸੀਗਾ ਕੰਮ ਹੀ ਕਰਦੇ ਆ ਆ ਰਿਹਾ ਮੇਰੇ ਧੋਨੇ ਤੋਂ ਕਰ ਪਰ ਅੱਛਾ ਤੇ ਝਗੜਾ ਕਿਹੜੀ ਗੱਲ ਤੋਂ ਹੋਇਆ ਵਾ ਇਹ ਉਹੀ ਗਾਲਾਂ ਗੁਲਾ ਕੱਢਦੀ ਹੋਰ ਫਰੀ ਵੀ ਗੱਲ ਹੋਈ ਕਿੰਨਾ ਨਾ ਝਗੜਾ ਹੋਇਆ ਵਾ ਰਵੀ ਦੇ ਨਿਆਣਿਆਂ ਨਾਲ ਕੋਲਾ ਤੇ ਮੋਟਾ ਨਹੀਂ ਉਹ ਨਾਕੀਤੀ ਕੇ ਜਿਹੜਾ ਆ ਮੁੰਡਾ ਜਿਹੜਾ ਝਗੜਾ ਹੋਇਆ ਰਵੀ ਰਵੀ ਦੇ ਮੁੰਡੇ ਆ ਮੁੰਡੇ ਨਹੀਂ ਰਾਜ ਦੇ ਮੁੰਡੇ ਅੱਛਾ ਰਾਜ ਵਿੱਚ ਇਹ ਕਹਿੰਦੀ ਤੂੰ ਨਹੀਂ ਮਰ ਜਾਣਾ ਪੇਟ ਤੇ ਅੱਛਾ ਆ ਵੀ ਆ ਗਿਆ ਇਹਦੇ ਘਰੇ ਆਣ ਕੇ ਲੜੇ ਤੁਹਾਡੇ ਨਹੀਂ ਕਿਸੇ ਗੱਲ ਤੋਂ ਝਗੜਾ ਤੇ ਹੋਣਾ ਹੀ ਆ ਨਾ ਕੋਈ ਗੱਲ ਤਾਂ ਉਹ ਗੱਲ ਕੋਈ ਨਹੀਂ ਪਾ ਕਾਲਾ ਕੱਢਦੇ ਆ ਕੇ ਤੁਹਾਡੇ ਘਰ ਦੇ ਗਾੜੀ ਆ ਕੇ ਕਾਲਾ ਕੱਢਣ ਆਏ ਸੇਰੇ ਅੱਛਾ ਹਾਂਜੀ ਤੇ ਕਿੰਨੇ ਜਣੇ ਸੀ ਉਹ ਦੋ ਜਣੇ ਆਏ ਇਹ ਕੱਦ ਨਾ ਮਾਰੀ ਗਾ ਨਾ ਉਹ ਉਹ ਡੇ ਮਾਰਿਆ 8 ਮਾਰੀ ਸੱਤ ਵੱਜੀ 6 ਹੋ ਗਈ ਜੀ ਇੱਥੇ ਪਿੱਛੇ ਮਾਰੀ ਨਾ ਰਹੀ ਕਿਦੇ ਉਹ ਨੰਮੋਣਿਆ ਜੀ ਮਾਂ ਦਾ ਕੀ ਨਾਮ ਹੈ ਰਾਜ ਜੇ ਲਾਗੀ ਨਾ ਬੁੱਤ ਮੇਰਾ ਨਾਮ ਸਾਜਨੂ ਜੀ ਸਾਜਨ ਮਸੀ ਇਹ ਕਿੰਨੇ ਵੀ ਤੇ ਪੁੱਤ ਗੱਲ ਹੋਈ ਆ ਇਹ ਸੱਤ ਗੋਈ ਵੀ ਹੋਈ ਜੀ ਕੀ ਗੱਲ ਕੀ ਹੋਈ ਹੈ ਗੱਲ ਕੋਈ ਨਹੀਂ ਜੇ ਆ ਕੇ ਇੱਥੇ ਬਸ ਸਾਡੇ ਘਰ ਦੇ ਵੇਖ ਲੋ ਚਾਰ ਗਾੜੀ ਤਾਂ ਇਹਨੂੰ ਕਹਾਂ ਵੀ ਪਰੇ ਹਰ ਦਿਓ ਤੇ ਇਹ ਗਾੜੀਆਂ ਪਰੇ ਨਾ ਰਹਿਦੇ ਮੇਰੇ ਡੈਡੀ ਕਹਿੰਦਾ ਨਹੀਂ ਅਹੀਂ ਕਹਿੰਦਾ ਇੱਥੇ ਕਰਾਉਣਾ ਵਾ ਆਉਂ ਜਾਉਂ ਫਲਾਂਟੇ ਮੇਰੇ ਡੈਡੀ ਦੇ ਹੱਥੀ ਪੈਣ ਲੱਗਾ ਦਹੀਂ ਫਿਰ ਵੜ ਕੇ ਪਟਿਆ ਨੂੰ ਤੇ ਬਾਅਦ ਰੋੜੇ ਮਾਰਨਦਾ ਫਿਰ ਇਹਨਾਂ ਨੇ ਮੇਰਾ ਖੜਾ ਮਾਰਤਾ ਇੱਟ ਮਾਰ ਕੇ ਇੱਟ ਮਾਰ ਕੇ ਮਾਰ ਕਿੱਥੇ ਵਜੇ ਆ ਇੱਟੋ ਦੇਖ ਵਜੇ ਰੈਕ ਸੈਡ ਹੁਣ ਗਰਦਾਪੁਰ ਚਲੇ ਗਏ ਹਾਂਜੀ ਗਰਤਾ ਪਰ ਲੱਗੇ ਤੇ ਜਦ ਇਟ ਵੱਜੀਏ ਤਾਂ ਉਹ ਮਤਲਬ ਡੱਡ ਉਹ ਕਿਥੇ ਸਰਕਾਰੀ ਹਸਪਤਾਲ ਸਰਕਾਰੀ ਐ ਅਨੀ ਸਰ ਵੀ ਅੱਜ ਮਾੜਾ ਨਿਆ ਉਹਦੇ ਬਾਰੇ ਜਾਣਕਾਰੀ ਹਾਂਜੀ ਸਾਨੂੰ ਨੂੰ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਹੋਇਆ ਦੋ ਆਪਸ ਜਿਹੜੇ ਗਵੰਡੀ ਹੈ ਰਾਜਨ ਮਸੀਤ ਬਲਵਿੰਦਰ ਮਸੀ ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਮ ਹੋਇਆ ਦੋਵੇਂ ਆਪਸ ਗਵੰਡੀ ਹੈਗੇ ਆ ਤੇ ਇਦਾਂ ਇਟਾ ਰੋੜੇ ਮਾਰੇ ਮਾਰੇ ਜੇਸਕਾਰ ਕੇ ਜਿਹੜਾ ਰਾਜਨ ਮਸੀ ਤੇ ਬਲਵਿੰਦਰ ਮਸੀ ਇਹਦੇ ਸੱਟਾ ਲੱਗਨ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨਾਂ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੋਕੇ ਤੇ ਜਾ ਕੇ ਡਾਕਟਰ ਸਾਹਿਬ ਨੂੰ ਦੱਸਿਆ ਕਿ ਰਾਜਨ ਮਸੀ ਦੀ ਮੁੱਤਕੋਸ਼ੀ ਕੀਤਾ ਗਿਆ ਤੇ ਬਲਵਿੰਦਰ ਮਸੀ ਤੇ ਜਿਆਦਾ ਸੱਟਾ ਲੱਗਨ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ ਤੇ ਦੋਵਾਂ ਦਾ ਆਪਜ ਨਗਰਾਂਜ ਸਿੰਘ ਕੀ ਕੋਈ ਪੈਹਰਾ ਲੈਣ ਦੇਣਾ ਹੈਗਾ ਇਹਨਾਂ ਦਾ ਕਿੰਨੇ ਕੇ ਪੈਸੇ ਦੇ ਪੈਸੇ 500 ਰੁਪਏ ਦੇ ਕੈਂਦਗੀ ਲੈਣ ਦੇਣਾ ਹੈਗਾ ਇਹਨਾਂ ਦਾ ਠੀਕ ਹੈ ਹਾਂਜੀ ਤੇ ਆਪਾਂ ਮਤਲਬ ਇਹਨਾਂ ਤੇ ਐਫ ਆਈ ਆਰ ਲੌਂਗ ਕਰਤੀਏ ਤੇ ਬਾਕੀ ਜਿਹੜਾ ਮੁੱਤਕੀ ਉਹਦੀ ਆਪਾਂ ਪੋਸਟ ਮਾਰਡ ਕਰਾ ਰਹੇ ਹਾਂ ਕਿਹਨੇ ਕਿਹਦੇ ਤੁਸੀਂ ਪਤਾ ਹੈ ਹਾਂਜੀ ਰੋਹਿਤ ਮਸੀਹਾ 라ਵਲ ਮਸੀਹਾ ਤੇ ਇੱਕ ਨਦੀ ਮਾਤਾ ਕਿਹੜੀ ਕਿਹੜੀ ਧਾਰਾ ਲੱਗੀ ਇਹ ਜੋ ਨਵਾਂ ਜਿਹੜਾ ਕਾਨੂੰਨ ਬਣਿਆ ਜੀ 103 ਬੀ ਐਨ ਐਸ